ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ ਤੋਂ ਉੱਡਦੀਆਂ ਆਈਆਂ, ਬਾਬਲ ਕਾਹਨੂੰ ਦੂਰ ਵਿਆਹਿਆ, ਮੇਰਾ ਕੂੰਜ ਵਿਛੋੜਾ ਪਾਇਆ।
ਜਿਵੇਂ ਕਿ ਅਸੀਂ ਦੋਵੇਂ ਮਾਲਵੇ ਤੋਂ ਹੀ ਬਿਲੋਂਗ ਕਰਦੇ ਹਾਂ ਨਾ, ਤੁਸੀਂ ਕਹਿ ਲਓ ਵੀ ਖੂਨ ਦੇ ਵਿੱਚ ਹੀ ਸੱਭਿਆਚਾਰ ਹੁੰਦਾ ਹੈ ਨਾ, ਕਿ ਆਪਣੀ ਜਿਹੜੀ ਕੌਮ ਹੈ ਉਹ ਦਲੇਰਾਂ ਦੀ ਹੈ, ਹੈ ਨਾ।
ਬਿਲਕੁਲ।
ਸਾਨੂੰ ਹਰਿਆਣਵੀ ਕਲਚਰ ਵੀ ਪਸੰਦ ਹੈ, ਅਸੀਂ ਉਹ ਵੀ ਗਾਉਂਦੇ ਹਾਂ, ਹੈ ਨਾ।
ਘਰਦਿਆਂ ਨੇ ਜੇ ਕਦੀ ਕਿਸੇ ਚੀਜ਼ ਲਈ ਰੋਕਿਆ ਹੁੰਦਾ, ਉਹਦੀ ਬਾਅਦ 'ਚ ਜਾ ਕੇ ਸਮਝ ਆਉਂਦੀ ਹੈ ਕਿਉਂ ਰੋਕਿਆ ਗਿਆ।
ਵੀ ਕੁੜੀਓ ਤੁਸੀਂ ਅਗਲੇ ਘਰੇ ਜਾਣਾ ਹੈ, ਤੁਸੀਂ ਆਹ ਚੀਜ਼ ਦਾ ਧਿਆਨ ਰੱਖਣਾ ਹੈ, ਪੇਕੇ ਦੀ ਗੱਲ ਸਹੁਰੇ ਨਹੀਂ ਕਰਨੀ, ਸਹੁਰਿਆਂ ਦੀ ਗੱਲ ਪੇਕੇ ਨਹੀਂ ਕਰਨੀ। ਮਤਲਬ
ਉਹ ਕਰ ਰਹੀ ਹੈ, ਅਸੀਂ ਕਿਉਂ ਨਹੀਂ ਕਰ ਰਹੇ, ਹੈ ਨਾ।
ਕਿ ਪਿੰਡਾਂ ਦੀਆਂ ਕੁੜੀਆਂ ਜ਼ਿਆਦਾ ਦਲੇਰ ਹੁੰਦੀਆਂ ਸ਼ਹਿਰਾਂ ਵਾਲਿਆਂ ਦੇ ਮੁਕਾਬਲੇ?
ਪਿੰਡਾਂ 'ਚ ਵੀ ਇਹੋ ਜਿਹੇ ਬੱਚੇ ਨੇ ਜਿਹੜੇ ਬਹੁਤ ਸੋਹਲ ਹੁੰਦੇ ਆ।
ਜਿਵੇਂ ਸਾਨੂੰ ਉਹੀ ਹੈ ਨਾ ਵੀ ਸਾਡੇ ਹਾਲਾਤ, ਸਾਡੀਆਂ ਸਿਚੁਏਸ਼ਨਸ, ਸਾਨੂੰ ਸਾਦਗੀ ਪਸੰਦ ਹੈ।
ਸ਼ਗਨ ਮਨਾਵਣ ਆਇਆ ਨੀ ਤੈਨੂੰ ਮਹਿੰਦੀ ਲਗਾਵਣ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ। ਮੈਂ ਜਸਵਿੰਦਰ ਕੌਰ। ਜਦੋਂ ਵੀ ਮੈਂ ਕਦੀ ਕਿਸੇ ਨੂੰ ਸੱਭਿਆਚਾਰ ਪੱਖ ਦੇ ਨਾਲ ਜੁੜੇ ਹੋਏ ਵੇਖਦੀ ਹਾਂ ਤਾਂ ਕਿਤੇ ਨਾ ਕਿਤੇ ਨਾ ਹਰ ਬੰਦਾ ਵੈਸੇ ਹੀ ਉਹਦੀ ਰਿਸਪੈਕਟ ਕਰਦਾ ਹੈ, ਕਹਿਣ ਦੀ ਜ਼ਰੂਰਤ ਨਹੀਂ ਹੁੰਦੀ। ਚਾਹੇ ਕੋਈ ਆਪਣੇ ਪਹਿਰਾਵੇ ਨੂੰ ਮੁਹੱਬਤ ਕਰਕੇ ਉਹਨੂੰ ਅਪਣਾਉਂਦਾ ਹੈ, ਚਾਹੇ ਫਿਰ ਆਪਣੇ ਕਲਚਰ ਦੀ ਕੋਈ ਵੀ ਅਜਿਹੀ ਚੀਜ਼ ਜਿਸ ਦੇ ਨਾਲ ਜੁੜਨ ਬਾਰੇ ਅਸੀਂ ਸਾਰੇ ਸੋਚਦੇ ਤੇ ਹਾਂ ਪਰ ਜੁੜ ਨਹੀਂ ਪਾਉਂਦੇ। ਸੋ ਸਾਡੇ ਨਾਲ ਇਸ ਸਮੇਂ ਦੋ ਪਿਆਰੀਆਂ ਜਿਹੀਆਂ ਸ਼ਖਸੀਅਤਾਂ ਮੌਜੂਦ ਨੇ, ਜਿਨ੍ਹਾਂ ਨੂੰ ਪਰਮਾਤਮਾ ਨੇ ਕਲਾ ਦੇ ਨਾਲ ਅਜਿਹਾ ਬਖਸ਼ਿਆ ਹੈ ਕਿ ਸਾਨੂੰ ਥੋੜ੍ਹਾ ਜਿਹਾ ਇੱਦਾਂ ਵੀ ਹੋ ਸਕਦਾ ਹੈ ਕਿ ਅਸੀਂ ਉਹਨਾਂ ਚੀਜ਼ਾਂ ਤੋਂ ਕਿਉਂ ਵਾਂਝੇ ਰਹਿ ਗਏ ਹਾਂ। ਸੋ ਨਾਮ ਵੀ ਉਹਨਾਂ ਦੇ ਬੜੇ ਪਿਆਰੇ ਨੇ, ਮਨਜਿੰਦਰ ਬੋਹਾ ਐਂਡ ਕਮਲ ਤਾਨੀਆ। ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਵੈਬ ਸੀਰੀਜ਼ ਦੇ ਵਿੱਚ ਬਹੁਤ ਖੂਬਸੂਰਤ ਆਵਾਜ਼ਾਂ ਸੁਣਨ ਨੂੰ ਮਿਲਣਗੀਆਂ ਔਰ ਉਹਨਾਂ ਦੇ ਗਿੱਧੇ ਨੂੰ ਲੈ ਕੇ ਜਿਹੜਾ ਉਹਨਾਂ ਦਾ ਜਨੂੰਨ ਹੈ ਉਹ ਵੀ ਅਕਸਰ ਨਜ਼ਰ ਆ ਜਾਂਦਾ ਹੈ। ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹਨਾਂ ਲਈ ਇਹ ਜਰਨੀ ਜਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਕਸਪੀਰੀਅੰਸ ਕਰਨਾ ਕੀ ਹੁੰਦਾ ਹੈ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਜਦੋਂ ਸੋਸ਼ਲ ਮੀਡੀਆ 'ਤੇ ਸ਼ਾਇਦ ਮੈਂ ਤੁਹਾਨੂੰ ਦੋਨਾਂ ਨੂੰ ਪਰਫੋਰਮ ਕਰਦੇ ਜਾਂ ਗਾਉਂਦੇ ਹੋਏ ਕਦੀ ਨਾ ਕਦੀ ਜ਼ਰੂਰ ਸੁਣਿਆ ਹੋਵੇਗਾ। ਸੋ ਆਪਣੇ ਕਲਚਰ ਦੇ ਨਾਲ ਜੁੜਨਾ ਕਿਵੇਂ ਦਾ ਲੱਗਦਾ ਤੁਹਾਨੂੰ?
ਜਿਵੇਂ ਕਿ ਅਸੀਂ ਦੋਵੇਂ ਮਾਲਵੇ ਤੋਂ ਹੀ ਬਿਲੋਂਗ ਕਰਦੇ ਹਾਂ ਨਾ, ਤਾਂ ਅੱਛਾ, ਹਾਂਜੀ, ਤਾਂ ਫਿਰ ਉਹਨਾਂ ਦੇ ਤਾਂ ਤੁਸੀਂ ਕਹਿ ਲਓ ਵੀ ਖੂਨ ਦੇ ਵਿੱਚ ਹੀ ਸੱਭਿਆਚਾਰ ਹੁੰਦਾ ਹੈ ਨਾ, ਤਾਂ ਉਹ ਜੋ ਜਿਹੋ ਜਿਹਾ ਉੱਥੇ ਵਿਵਹਾਰ ਹੁੰਦਾ ਲੋਕ ਨੇ, ਹੈ ਨਾ, ਤਾਂ ਉਵੇਂ ਸਾਨੂੰ ਸ਼ੁਰੂ ਤੋਂ ਹੀ ਫਿਰ ਉਹ ਆਪਣੀ ਵਿਰਾਸਤ 'ਚੋਂ ਹੀ ਇਹ ਚੀਜ਼ਾਂ ਮਿਲੀਆਂ।
ਮੈਂ ਵੀ ਮਾਲਵੇ ਤੋਂ। ਹਾਂਜੀ।
ਤਾਂ ਬਾਕੀ ਬਾਬਾ ਜੀ ਦੀ ਬਖਸ਼ਿਸ਼ ਸੀਗੀ ਕਿ ਉਹ ਚੀਜ਼ਾਂ ਦੇ ਵਿੱਚ ਸਾਡਾ ਇੰਟਰਸਟ ਵੀ ਪੈਦਾ ਹੋਇਆ, ਕਿਉਂਕਿ ਇੰਟਰਸਟ ਤੋਂ ਬਿਨਾਂ ਤੁਸੀਂ ਕੁਛ ਨਹੀਂ ਕਰ ਸਕਦੇ, ਹੈ ਨਾ। ਤਾਂ ਫਿਰ ਇਸ ਕਰਕੇ ਹੀ ਬਾਕੀ ਫਿਰ ਉਸ ਤੋਂ ਬਾਅਦ ਇੰਟਰਸਟ ਪੈਦਾ ਹੋਇਆ ਤਾਂ ਅਸੀਂ ਉਸੇ ਦੇ ਵਿੱਚ ਆਪਣੀ ਆਪਣੀ ਸਟੱਡੀ ਉਹਦੇ ਵਿੱਚ ਜਾਰੀ ਰੱਖੀ। ਅਤੇ ਫਿਰ ਉਸ ਤੋਂ ਬਾਅਦ ਸਾਨੂੰ ਪ੍ਰਭਸ਼ਰਨ ਮੈਮ ਮਿਲੇ, ਜਿਨ੍ਹਾਂ ਲਈ ਫਿਰ ਜੋ ਇਹ ਪ੍ਰੋਜੈਕਟ ਦੇ ਵਿੱਚ ਸਾਨੂੰ ਜੁੜਨ ਦਾ ਦੋਨਾਂ ਨੂੰ ਮੌਕਾ ਮਿਲਿਆ, ਉੱਥੇ ਹੀ ਅਸੀਂ ਇਕੱਠੇ ਹੋਏ।
ਉਹ ਤਾਂ ਕਲਚਰ ਦੇ ਖਜ਼ਾਨੇ ਹੀ ਨੇ ਉਹ ਤਾਂ।
ਹਾਂ, ਤਾਂ ਫਿਰ ਇੱਥੇ ਤਾਂ ਕਿ ਅਸੀਂ ਬਸ ਫਿਰ ਇਹਨਾਂ ਕੋਲ ਹੀ ਰਹਿ ਗਏ, ਤਾਂ ਫਿਰ ਦਿਨ ਰਾਤ ਇਹਨਾਂ ਕੋਲ ਹੀ ਸੀਗੇ, ਜਿੰਨੇ ਅਸੀਂ 5 ਸਾਲ ਇਹਨਾਂ ਨਾਲ ਇੱਥੇ ਫੈਮਿਲੀ ਦੀ ਤਰ੍ਹਾਂ ਹੀ ਰਹਿ ਰਹੇ ਹਾਂ।
ਤੇ
ਅਤੇ ਉਸੇ ਤਰ੍ਹਾਂ ਉਹ ਫਿਰ ਵੈਬ ਸੀਰੀਜ਼ ਦੀ ਜੋ ਅਸੀਂ ਤਿਆਰੀ ਕੀਤੀ, ਤਾਂ ਉਹ ਅਸੀਂ ਆਪਣੇ 'ਤੇ ਹੰਢਾਇਆ ਸਾਰਾ ਕੁਛ ਹੈ ਨਾ, ਤਾਂ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ, ਜੋ ਸਾਡਾ ਇੰਟਰਸਟ ਸੀਗਾ ਉਹ ਸਿੱਖਣ ਨੂੰ ਮਿਲਿਆ। ਹਾਂਜੀ।
ਬਿਲਕੁਲ, ਜਦੋਂ ਅਸੀਂ ਕਲਚਰ ਦੇ ਬਹੁਤ ਜ਼ਿਆਦਾ ਨੇੜੇ ਹੁੰਦੇ ਹਾਂ ਨਾ, ਕਦੀ ਕਦੀ ਅਸੀਂ ਦੂਰੋਂ ਬਹੁਤ ਸਾਰੀਆਂ ਚੀਜ਼ਾਂ ਨੂੰ ਵਾਚਦੇ ਰਹਿੰਦੇ ਹਾਂ ਜਿਹੜੀਆਂ ਬਦਲ ਚੁੱਕੀਆਂ ਹੁੰਦੀਆਂ। ਫਿਰ ਕਦੀ ਕਦੀ ਲੱਗਦਾ ਹੁੰਦਾ ਕਿ ਉਹ ਬਣ ਜਾਣਾ ਚਾਹੀਦਾ ਜਾਂ ਨਹੀਂ, ਜਿੱਦਾਂ ਦੇ ਅਸੀਂ ਹੈਗੇ ਹਾਂ ਉਹ ਜ਼ਿਆਦਾ ਸੋਹਣੀ ਚੀਜ਼ ਹੈ। ਕਦੀ ਇਸ ਉਲਝਣ ਦੇ ਵਿੱਚ ਫਸੇ ਹੋ ਤੁਸੀਂ?
ਹਾਂਜੀ, ਜਿਵੇਂ ਕਿਹਾ ਜਾਂਦਾ ਕਿ ਆਪਣੀ ਜਿਹੜੀ ਕੌਮ ਹੈ ਉਹ ਦਲੇਰਾਂ ਦੀ ਹੈ, ਹੈ ਨਾ।
ਬਿਲਕੁਲ।
ਤਾਂ ਬਾਕੀ ਫਿਰ ਨੱਚਣਾ, ਟੱਪਣਾ, ਗਾਉਣਾ, ਇਹ ਵੀ ਸਾਨੂੰ ਵਿਰਾਸਤ 'ਚੋਂ ਹੀ ਮਿਲਿਆ, ਹੈ ਨਾ। ਤਾਂ ਹਾਂ, ਉਹ ਚੀਜ਼ਾਂ ਆਪਾਂ ਨੂੰ ਅਟਰੈਕਟਿਵ ਤਾਂ ਹੁੰਦੀਆਂ ਨੇ ਉਹ ਚੀਜ਼ਾਂ, ਹੈ ਨਾ, ਅਟਰੈਕਟ ਕਰਦੀਆਂ ਨੇ ਉਹ ਚੀਜ਼ਾਂ, ਪਰ ਸਾਨੂੰ ਉਹ ਹੁੰਦਾ ਕਿ ਅਸੀਂ ਆਪਣੇ ਸੱਭਿਆਚਾਰ ਦੇ ਵਿੱਚ ਹੀ ਬਹੁਤ ਕੁਛ ਕਰ ਲੈਂਦੇ ਹਾਂ, ਅਸੀਂ ਆਪਦੇ ਵੱਲੋਂ ਹੀ ਕੁਛ ਉਹਦੇ ਵਿੱਚ ਐਡ ਕਰਕੇ, ਹੈ ਨਾ, ਆਪਣਾ ਮਨ ਪਰਚਾਵਾ ਕਰ ਲੈਂਦੇ ਹਾਂ, ਤਾਂ ਸਾਨੂੰ ਉਹਦੇ ਵਿੱਚੋਂ ਹੀ ਸਕੂਨ ਮਿਲ ਜਾਂਦਾ। ਹਾਂ, ਅਸੀਂ ਦੂਜੀਆਂ ਵੰਨਗੀਆਂ ਵੀ ਗਾਉਂਦੇ ਹਾਂ, ਸਾਨੂੰ ਹਰਿਆਣਵੀ ਕਲਚਰ ਵੀ ਪਸੰਦ ਹੈ, ਅਸੀਂ ਉਹ ਵੀ ਗਾਉਂਦੇ ਹਾਂ, ਹੈ ਨਾ। ਤਾਂ ਆਪਣਾ ਜਿਵੇਂ ਕਹਿੰਦੇ ਆ ਵੀ ਪੰਜਾਬੀਆਂ ਦਾ ਸੁਭਾਅ ਹੁੰਦਾ ਹੈ ਨਾ, ਉਹ ਐਂ ਨਹੀਂ ਕਹਿੰਦੇ ਵੀ ਅਸੀਂ ਸਿਰਫ ਪੰਜਾਬੀ ਹਾਂ ਅਤੇ ਅਸੀਂ ਪੰਜਾਬੀ ਹੀ ਬਣ ਕੇ ਜਿਉਣਾ ਹੈ ਅਤੇ ਅਸੀਂ ਹੋਰ ਕਿਸੇ ਨੂੰ ਤਰਜੀਹ ਨਹੀਂ ਦੇਣੀ, ਹੈ ਨਾ। ਤਾਂ ਉਹ ਤਾਂ ਸਾਰਿਆਂ ਨਾਲ ਹੀ ਰਲ ਮਿਲ ਕੇ ਰਹਿੰਦੇ ਆ। ਤਾਂ ਇਹ ਸਾਡੇ ਹਿੱਸੇ ਵੀ ਆਇਆ, ਹੈ ਨਾ, ਇਹ ਬਾਬਾ ਜੀ ਦੀ ਬਖਸ਼ਿਸ਼ ਹੈ, ਆਪਾਂ ਤਾਂ ਕੌਣ ਹੁੰਦੇ ਹਾਂ, ਅਤੇ ਉਹਨਾਂ ਨੇ ਸਾਨੂੰ ਇਹ ਬਖਸ਼ਿਆ। ਤਾਂ ਅਸੀਂ ਸਾਰਾ ਕੁਛ, ਸਾਰੀਆਂ ਵੰਨਗੀਆਂ ਸਾਨੂੰ ਹੁੰਦਾ ਵੀ ਅਸੀਂ ਸਿੱਖੀਏ, ਉਹਨਾਂ ਨੂੰ ਗਾਈਏ, ਤਾਂ ਅਸੀਂ ਆਪਸ ਵਿੱਚ ਬਹੁਤ ਕੁਛ ਗਾਉਂਦੇ ਰਹਿੰਦੇ ਹਾਂ ਉਸੇ ਤਰ੍ਹਾਂ ਦਾ।
ਬਾਕੀ ਕਿਸੇ ਨੂੰ ਬਦਲਣ ਦਾ ਤਾਂ ਨਹੀਂ, ਪਰ ਆਪਦੇ ਆਪ ਨੂੰ ਅਸੀਂ ਉਵੇਂ ਰੱਖਦੇ ਹਾਂ ਵੀ ਜਿੱਥੇ ਵੀ ਜਾਈਏ ਅਸੀਂ ਜਿਹੜਾ ਆਪਣਾ ਗਾਉਣਾ ਹੁੰਦਾ ਹੈ, ਕਰਨਾ ਹੁੰਦਾ।
ਹੂੰ। ਹਾਂਜੀ। ਹਾਂ, ਤਾਂ ਸਾਨੂੰ ਉਹ ਕਦੇ ਨਹੀਂ ਐਵੇਂ ਲੱਗਿਆ ਵੀ ਅਸੀਂ ਉਹ ਨਹੀਂ ਕਰ ਰਹੇ, ਅਸੀਂ ਆਹ ਨਹੀਂ ਕਰ ਰਹੇ, ਹੈ ਨਾ।
ਹਾਂ।
ਸਾਨੂੰ ਇਹ ਹੁੰਦਾ ਗਾ ਵੀ ਜਿੱਥੇ ਬਾਬਾ ਜੀ ਨੇ ਤੁਹਾਨੂੰ ਰੱਖਣਾ ਉੱਥੇ ਉਹਨਾਂ ਨੇ ਰੱਖ ਹੀ ਦੇਣਾ। ਬਾਕੀ ਹਾਂ, ਅਸੀਂ ਆਪਣੇ ਸ਼ੌਂਕ ਪੂਰੇ ਕਰਦੇ ਰਹਿੰਦੇ ਹਾਂ, ਹਰਿਆਣਵੀ ਵੀ ਗਾ ਲਿਆ ਜੀ, ਵੈਸਟਰਨ ਵੀ ਗਾ ਲਿਆ ਜੀ, ਕਦੇ ਕਦੇ ਕੁਛ ਵੀ ਗਾਉਂਦੇ ਰਹਿੰਦੇ ਹਾਂ। ਬਾਕੀ ਆਪਣਾ ਫੋਕ ਤਾਂ ਨਾਲ ਨਾਲ ਚੱਲਦਾ ਹੀ ਹੈ।
ਸਾਰੇ ਜਾਣੇ ਕਮਰਸ਼ੀਅਲ, ਇੱਦਾਂ ਕਹਿ ਦਾਂ ਕਿ ਮੈਂ ਘਰ ਦੇ ਵਿੱਚ ਸਾਰੇ ਸਾਰੇ ਜੀਅ ਕਮਾਉਣ ਲੱਗ ਗਏ, ਕੁੜੀਆਂ ਵੀ ਅੱਜ ਕੱਲ੍ਹ ਕਮਾਈ ਕਰਨ ਲੱਗ ਗਈਆਂ।
ਹਾਂਜੀ।
ਜਦੋਂ ਮੈਂ ਕਦੀ ਗਵਾਂਢੀਆਂ ਦੇ ਵਿਆਹ ਹੋਣਾ, ਮੈਂ ਆਪਣੇ ਘਰਦਿਆਂ ਨਾਲ ਜਾ ਕੇ ਉੱਥੇ ਗੀਤ ਸੁਣਨੇ, ਤਾਂ ਬਹੁਤ ਘੱਟ ਕੁੜੀਆਂ ਅਜਿਹੀਆਂ ਹੁੰਦੀਆਂ ਸੀ ਜਦੋਂ ਉਦੋਂ ਗੁਣਗੁਣਾਉਂਦੀਆਂ ਹੁੰਦੀਆਂ ਸੀ, ਤਾਂ ਮੇਰੇ ਤਾਂ ਉਹ ਯਾਦਾਂ ਦੇ ਵਿੱਚ ਹੀ ਰਹਿ ਗਿਆ। ਮੈਂ ਸ਼ਾਇਦ ਮਤਲਬ ਬਹੁਤ ਸਾਰੇ ਲੋਕ ਉਹਨਾਂ ਚੀਜ਼ਾਂ ਨੂੰ ਅੱਗੇ ਨਹੀਂ ਲੈ ਕੇ ਆ ਪਾਉਂਦੇ। ਜਦੋਂ ਮੈਂ ਲਾਸਟ ਟਾਈਮ ਸਮਾਓ ਪਿੰਡ ਆਈ ਸੀ, ਤਾਂ ਮੈਂ ਉੱਥੇ ਤੁਹਾਨੂੰ ਜਦੋਂ ਛੋਟੀਆਂ ਛੋਟੀਆਂ ਜ਼ਿੰਮੇਦਾਰੀਆਂ ਨਿਭਾਉਂਦੇ ਹੋਏ ਦੇਖਿਆ, ਆਵਾਜ਼ ਵੱਜਦੀ ਸੀ, ਆਹ ਸੰਭਾਲ ਲਓ, ਇੱਥੇ ਤੁਸੀਂ ਆਹ ਕਰਨਾ, ਤਾਂ ਮੈਨੂੰ ਲੱਗਦਾ ਹੁੰਦਾ ਕਿ ਇਸ ਚੀਜ਼ਾਂ ਨਾਲ ਸਾਡੇ ਅੰਦਰੋਂ ਮਨਫੀ ਹੋ ਗਿਆ, ਕਿਉਂਕਿ ਸਾਨੂੰ ਲੱਗਿਆ ਇਹ ਵੀ ਕੋਈ ਕੰਮ ਹੈ, ਅਸੀਂ ਤਾਂ
ਹੂੰ
ਹਾਂਜੀ।
ਹੂੰ
ਕਮਾ ਕੇ ਲੈ ਕੇ ਆਉਂਦੇ ਹਾਂ, ਬਸ
ਹੂੰ।
ਬਿਲਕੁਲ ਬਿਲਕੁਲ।
ਉਹੀ ਕੰਮ ਹੈ। ਲੇਕਿਨ ਉਹ ਕਿੰਨੀ ਸੋਹਣੀ ਚੀਜ਼ ਹੁੰਦੀ ਹੈ ਜਦੋਂ ਘਰ ਦੇ ਵਿੱਚ ਤੁਹਾਨੂੰ ਇੱਕ ਛੋਟੀ ਜਿਹੀ ਜ਼ਿੰਮੇਦਾਰੀ ਵੀ ਦਿੱਤੀ ਜਾਂਦੀ ਹੈ।
ਉਹੀ ਕੰਮ ਹੈ।
ਸੋ ਮੈਨੂੰ ਬਹੁਤ ਖੁਸ਼ੀ ਹੋਈ ਸੀ ਜਦੋਂ ਮੈਂ ਉੱਥੇ ਤੁਹਾਨੂੰ ਰੋਲ ਪਲੇ ਕਰਦੇ ਹੋਏ ਦੇਖਿਆ। ਤੁਹਾਨੂੰ ਲੱਗਦਾ ਇੱਕ ਔਰਤ ਦਾ ਸਭ ਤੋਂ ਖੂਬਸੂਰਤ ਰੂਪ ਹੁੰਦਾ ਜਦੋਂ ਘਰ ਦੀ ਇੱਕ ਇੱਕ ਛੋਟੀ ਚੀਜ਼ ਨੂੰ ਖੁਦ ਸਜਾਉਂਦੀ ਹੈ?
ਹਾਂਜੀ।
ਹਾਂਜੀ, ਜਿਵੇਂ ਕਿ ਔਰਤ ਦੇ ਹਿੱਸੇ ਹੀ ਆਇਆ ਇਹ, ਆਪਾਂ ਹੈ ਨਾ ਸੁਣਦੇ ਆ ਰਹੇ ਹਾਂ, ਅਸੀਂ ਇੰਨੇ ਵੱਡੇ ਤਾਂ ਨਹੀਂ ਹਾਂ, ਪਰ ਜੋ ਅਸੀਂ ਸੁਣਦੇ ਆ ਰਹੇ ਹਾਂ, ਦੇਖਦੇ ਆ ਰਹੇ ਹਾਂ ਆਪਣੀਆਂ ਮਾਵਾਂ ਨੂੰ, ਆਪਣੀਆਂ ਦਾਦੀਆਂ ਨੂੰ, ਆਪਣੀਆਂ ਨਾਨੀਆਂ ਨੂੰ, ਹੈ ਨਾ, ਤਾਂ ਜੋ ਸੁਣਦੇ ਆ ਰਹੇ ਹਾਂ, ਜੋ ਅਸੀਂ ਜਿਵੇਂ ਪ੍ਰਭਸ਼ਰਨ ਮੈਮ ਅਕਸਰ ਹੀ ਗੱਲਾਂ ਕਰਦੇ ਆ, ਹੈ ਨਾ, ਉਹਨਾਂ ਦੇ ਤਜਰਬਿਆਂ ਤੋਂ ਜੋ ਸਾਨੂੰ ਪਤਾ ਲੱਗਿਆ ਉਹ ਇਹੀ ਹੈ ਕਿ ਜੋ ਕਹਿੰਦੇ ਆ ਵੀ ਸਹਿਣਸ਼ੀਲਤਾ ਹੈ ਜੋ, ਹੈ ਨਾ, ਉਹ ਵੀ ਇੱਕ ਔਰਤ ਦੇ ਵਿੱਚ ਹੀ ਹੈ ਅਤੇ ਸਭ ਤੋਂ ਵੱਡੀ ਗੱਲ ਵੀ ਇਹੀ ਹੈ। ਅਤੇ ਜੇ ਅਸੀਂ ਗੱਲ ਕਰੀਏ, ਤੁਸੀਂ ਗੱਲ ਕੀਤੀ ਸੀ ਕਿ ਕੁਛ ਚੀਜ਼ਾਂ ਜੋ ਅੱਜ ਦੇ ਦੌਰ ਦੀਆਂ ਨੇ, ਤਾਂ ਇਹੀ ਚੀਜ਼ ਹੈ ਜੋ ਖਤਮ ਹੁੰਦੀ ਜਾ ਰਹੀ ਹੈ।
ਬਿਲਕੁਲ।
ਬਸ ਇਸੇ 'ਤੇ ਮੈਨੂੰ ਲੱਗਦਾ ਵੀ ਜਿਹੜੀ ਸਹਿਣਸ਼ੀਲਤਾ ਸਾਡੀ, ਇਸੇ 'ਤੇ ਸਭ ਟਿਕਿਆ ਹੋਇਆ, ਕਿਉਂਕਿ ਜੇ ਅਸੀਂ ਜੋ ਕੁਛ ਚੀਜ਼ਾਂ ਸਹਿਣ ਕਰਾਂਗੇ, ਹੈ ਨਾ, ਤਾਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਨੇੜੇ ਹੋ ਕੇ ਮਿਲਦੀਆਂ ਨੇ ਫਿਰ, ਹੈ ਨਾ।
ਮੈਮ ਹਾਂ,
ਤਾਂ ਜੋ ਅਸੀਂ, ਹਾਂ, ਜ਼ਿੰਮੇਵਾਰੀਆਂ ਦੀ ਤੁਸੀਂ ਗੱਲ ਕੀਤੀ, ਅਸੀਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਤਾਂ ਜੇ ਕਿਸੇ ਨੂੰ ਲੱਗਦਾ ਹੋਊਗਾ ਕਿ ਇਹ ਜ਼ਿੰਮੇਵਾਰੀ ਨਿਭਾ ਸਕਦਾ ਹੈ ਨਾ, ਤਾਂ ਤੁਹਾਨੂੰ ਉਹ ਬੰਦਾ ਫੇਰ ਹੀ ਜ਼ਿੰਮੇਵਾਰੀ ਦੇਊਗਾ, ਨਹੀਂ ਫਿਰ ਦੂਜੇ ਤਾਂ ਪਾਸੇ ਹੀ ਬੈਠਾ ਰਹੂਗਾ, ਉਹਨੂੰ ਕੋਈ ਬੁਲਾਊਗਾ ਵੀ ਨਹੀਂ, ਹੈ ਨਾ। ਤਾਂ ਇਹ ਆਪਣੇ ਸੁਭਾਅ 'ਚ ਆਟੋਮੈਟਿਕਲੀ ਇਹ ਚੀਜ਼ਾਂ ਆ ਜਾਂਦੀਆਂ ਨੇ ਜਦੋਂ ਆਪਾਂ ਆਪਣੇ ਉਸ ਪਿਛੋਕੜ ਨੂੰ ਯਾਦ ਰੱਖਦੇ ਹਾਂ ਅਤੇ ਉਹ ਸਹਿਣਸ਼ੀਲਤਾ, ਸਬਰ ਆਪਦੇ ਵਿੱਚ ਰੱਖਦੇ ਹਾਂ। ਤਾਂ ਸਾਡੀ ਤਾਂ ਇਹੀ ਸੋਚ ਹੈ ਕਿ ਇਹੀ ਚੀਜ਼ਾਂ ਮਤਲਬ ਸਾਨੂੰ ਅੱਗੇ ਵੀ ਲੈ ਕੇ ਜਾਂਦੀਆਂ ਨੇ।
ਬਿਲਕੁਲ।
ਬਾਕੀ ਮੈਮ ਵੀ ਸਾਨੂੰ ਸਮਝਾਉਂਦੇ ਰਹਿੰਦੇ ਹੁੰਦੇ ਆ ਵੀ ਕੁੜੀਓ ਤੁਸੀਂ ਅਗਲੇ ਘਰੇ ਜਾਣਾ ਹੈ, ਤੁਸੀਂ ਆਹ ਚੀਜ਼ ਦਾ ਧਿਆਨ ਰੱਖਣਾ ਹੈ, ਸਹਿਣਸ਼ੀਲਤਾ ਤੁਹਾਡੇ 'ਚ ਹੋਣੀ ਚਾਹੀਦੀ ਹੈ, ਜੇ ਕੋਈ ਗੱਲ ਕਹੂ ਉਹਨੂੰ ਆਏਂ ਨਹੀਂ ਕਹਿਣਾ, ਪੇਕੇ ਦੀ ਗੱਲ ਸਹੁਰੇ ਨਹੀਂ ਕਰਨੀ, ਸਹੁਰਿਆਂ ਦੀ ਗੱਲ ਪੇਕੇ ਨਹੀਂ ਕਰਨੀ, ਮਤਲਬ ਬਹੁਤ ਚੀਜ਼ਾਂ ਸਾਨੂੰ ਸਮਝਾਉਂਦੇ ਰਹਿੰਦੇ ਨੇ। ਬਾਕੀ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਵੀ, ਬਾਕੀ ਆਸੇ-ਪਾਸੇ ਦੀਆਂ ਜਿਹੜੀਆਂ ਕਹਾਣੀਆਂ ਮੈਮ ਸੁਣਦੇ ਨੇ ਅਤੇ ਉਹ ਸਾਨੂੰ ਸਮਝਾਉਂਦੇ ਨੇ ਵੀ ਇਹਦੇ 'ਚ ਆਹ ਚੀਜ਼ ਹੋਈ ਸੀ, ਇਹ ਤੁਸੀਂ ਨਹੀਂ ਕਰਨੀ, ਤੁਸੀਂ ਆਪਦੇ ਜੀਵਨ 'ਚ ਇਹ ਚੀਜ਼ ਲਾਗੂ ਨਹੀਂ ਕਰਨੀ, ਫਿਰ ਤੁਸੀਂ ਲੰਬਾ ਚੱਲੋਗੇ, ਤੁਹਾਡੇ ਘਰ ਵੱਸ ਜਾਣਗੇ, ਤੁਸੀਂ ਐਂ ਮਤਲਬ ਬਹੁਤ ਸਮਝਾਉਂਦੇ ਨੇ ਇਸ ਪੱਖ ਤੋਂ ਵੀ ਸਾਨੂੰ ਮੈਮ।
ਬਿਲਕੁਲ। ਕਿਹਾ ਜਾਂਦਾ ਕਿ ਜਿਹੜੀ ਚੀਜ਼ ਨੂੰ ਕਰਨ ਤੋਂ ਰੋਕਿਆ ਜਾਂਦਾ ਨਾ, ਉਹ ਕਰਨ ਦਾ ਬਾਹਲਾ ਜੀਅ ਕਰਦਾ ਹੁੰਦਾ। ਸੋ ਐਜ਼ ਅ ਗਰਲ ਮੈਨੂੰ ਤਾਂ ਪਤਾ ਹੈ, ਮੈਂ ਵੀ ਸਮਝ ਸਕਦੀ ਹਾਂ ਕਿ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ, ਪਰ ਤੁਹਾਨੂੰ ਲੱਗਦਾ ਹੈ ਕਿ ਘਰਦਿਆਂ ਨੇ ਜੇ ਕਦੀ ਕਿਸੇ ਚੀਜ਼ ਲਈ ਰੋਕਿਆ ਹੁੰਦਾ, ਉਹਦੀ ਬਾਅਦ 'ਚ ਜਾ ਕੇ ਸਮਝ ਆਉਂਦੀ ਹੈ ਕਿਉਂ ਰੋਕਿਆ ਗਿਆ ਸੀਗਾ?
ਹਾਂਜੀ ਜੀ।
ਹਾਂਜੀ ਹਾਂਜੀ, ਇਹ ਤਾਂ ਹੈ। ਹਾਂਜੀ, ਕੁਝ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਜੋ ਚੀਜ਼ਾਂ ਤੋਂ ਆਪਾਂ ਨੂੰ ਰੋਕਿਆ ਹੁੰਦਾ ਹੈ ਨਾ, ਸ਼ਾਇਦ ਆਪਾਂ ਕਈ ਵਾਰ ਆਪਣੇ ਦੋਸਤਾਂ ਤੋਂ, ਆਪਣੀਆਂ ਜਾਂ ਜਿਵੇਂ ਕੁੜੀਆਂ ਹੁੰਦੀਆਂ ਸਹੇਲੀਆਂ ਤੋਂ, ਹੈ ਨਾ, ਉਹ ਹੁੰਦਾ ਵੀ ਉਹ ਕਰ ਰਹੀ ਹੈ, ਅਸੀਂ ਕਿਉਂ ਨਹੀਂ ਕਰ ਰਹੇ, ਹੈ ਨਾ।
ਬਿਲਕੁਲ।
ਤਾਂ ਪਰ ਇਹਦੇ ਵਿੱਚ ਮੈਨੂੰ ਲੱਗਦਾ ਹੁੰਦਾ ਨਾ, ਇਹ ਵੀ ਇੱਕ ਹੁਨਰ ਹੁੰਦਾ ਵੀ ਤੁਸੀਂ ਆਪਦੀ ਉਹ ਲਿਮਿਟ 'ਚ ਰਹਿ ਕੇ ਵੀ ਕਿਵੇਂ ਉਹ ਚੀਜ਼ ਨੂੰ ਵੀ ਜੀ ਲੈਂਦੇ ਹੋ, ਹੈ ਨਾ।
ਹੂੰ
ਤਾਂ ਜਿਵੇਂ ਹੁਣ ਅਸੀਂ ਘਰੇ ਹੁੰਦੇ ਹਾਂ, ਹੈ ਨਾ, ਚਲੋ ਇਹ ਗੱਲ ਹੁੰਦੀ ਹੈ ਕਿ ਆਪਣੇ ਸੱਭਿਆਚਾਰ ਨੂੰ ਅਸੀਂ ਪਸੰਦ ਕਰਦੇ ਹਾਂ, ਸਾਨੂੰ ਸਾਦਗੀ ਪਸੰਦ ਹੈ, ਹੈ ਨਾ, ਜਿੱਥੋਂ ਅਸੀਂ ਬਿਲੋਂਗ ਕਰਦੇ ਹਾਂ, ਹੈ ਨਾ, ਉੱਥੋਂ ਸਾਦਗੀ ਦੇ ਵਿੱਚ ਹੀ ਰਹਿਣਾ ਸਿੱਖਿਆ ਅਤੇ ਉਹ ਸਾਨੂੰ ਵਧੀਆ ਵੀ ਲੱਗਦਾ। ਅਸੀਂ ਕਾਲਜਸ ਦੇ ਵਿੱਚ ਵੀ ਗਏ ਹਾਂ, ਯੂਨੀਵਰਸਿਟੀਜ਼ ਦੇ ਵਿੱਚ ਵੀ ਗਏ ਹਾਂ, ਹੈ ਨਾ, ਤਾਂ ਪਰ ਸਾਨੂੰ ਉੱਥੇ ਵੀ ਇਹ ਲੱਗਿਆ ਕਿ ਹਾਂ ਠੀਕ ਹੈ, ਇਹ ਚੀਜ਼ਾਂ ਵੀ ਹੁੰਦੀਆਂ ਨੇ, ਹੈ ਨਾ।
ਪਰ ਸਾਦਗੀ ਤੋਂ ਉੱਪਰ ਕੁਛ ਨਹੀਂ ਹੈਗਾ ਅਤੇ ਅਸੀਂ ਉਹ ਚੀਜ਼ਾਂ ਦੇ ਵਿੱਚ ਰਹਿ ਕੇ ਵੀ ਆਪਣੇ ਬਹੁਤ ਸ਼ੌਂਕ ਪੂਰੇ ਕਰ ਲੈਂਦੇ ਹਾਂ, ਹੈ ਨਾ। ਤਾਂ ਅਸੀਂ ਜਿਵੇਂ ਘਰੇ ਸਾਡਾ ਸਾਥ ਬਹੁਤ ਹੈ, ਹੈ ਨਾ, ਇਕੱਠੇ ਹੀ ਰਹਿੰਦੇ ਹਾਂ ਅਸੀਂ, ਤਾਂ ਅਸੀਂ ਵੈਸਟਰਨ ਚੀਜ਼ਾਂ ਵੀ ਗਾ ਲੈਂਦੇ ਹਾਂ, ਜਿਵੇਂ ਤੁਹਾਨੂੰ ਦੱਸਿਆ, ਹੈ ਨਾ, ਉਹਦੇ ਵਿੱਚ ਆਪਣੇ ਸ਼ੌਂਕ ਪੂਰੇ ਕਰ ਲੈਂਦੇ ਹਾਂ ਐਵੇਂ। ਪਰ ਉਹੀ ਹੈ ਵੀ ਤੁਹਾਨੂੰ ਇਸ ਚੀਜ਼ ਦਾ ਵੀ ਇੱਕ ਬਾਬਾ ਜੀ ਵੱਲੋਂ ਹੀ ਚਲੋ ਬਖਸ਼ਿਆ ਹੋਇਆ ਹੁਨਰ ਹੁੰਦਾ ਕਿ ਤੁਸੀਂ ਆਪਣੀ ਲਿਮਿਟ ਦੇ ਵਿੱਚ ਰਹਿ ਕੇ ਕਿਵੇਂ ਆਪਣੇ ਸ਼ੌਂਕ ਵੀ ਪੂਰੇ ਕਰ ਲੈਂਦੇ ਹੋ ਅਤੇ ਤੁਹਾਨੂੰ ਉਹ ਚੀਜ਼ ਦਾ ਰੰਜਿਸ਼ ਜਿਹੀ ਵੀ ਨਹੀਂ ਰਹਿੰਦੀ ਕਿ ਮੈਂ ਆਹ ਨਹੀਂ ਕੀਤਾ, ਮੈਂ ਉਹ ਨਹੀਂ ਕੀਤਾ।
ਤੁਹਾਨੂੰ ਸੁਣਾਂਗੇ ਜ਼ਰੂਰ। ਮੈਂ ਮਾਫ ਕਰਨਾ, ਤੁਹਾਡੇ ਦੋਨਾਂ ਦਾ ਸੰਬੰਧ ਪਿੰਡ ਤੋਂ ਹੈ?
ਹਾਂਜੀ।
ਕੀ ਪਿੰਡਾਂ ਦੀਆਂ ਕੁੜੀਆਂ ਜ਼ਿਆਦਾ ਦਲੇਰ ਹੁੰਦੀਆਂ ਸ਼ਹਿਰਾਂ ਵਾਲਿਆਂ ਦੇ ਮੁਕਾਬਲੇ?
ਦੇਖੋ ਇਹ ਗੱਲ ਹਾਂ।
ਨਹੀਂ, ਫੈਮਿਲੀ ਦਾ ਵੀ ਹੁੰਦਾ, ਫੈਮਿਲੀ ਵੀ ਜਿਹੋ ਜਿਹਾ ਉਹਨੂੰ ਆਸੇ-ਪਾਸੇ ਮਾਹੌਲ ਦਿੰਦੀ ਹੈ, ਉਹੋ ਜਿਹਾ ਹੀ ਬੱਚਾ ਬਣਦਾ।
ਹੂੰ
ਕਈ ਵਾਰ ਤਾਂ ਪਿੰਡਾਂ 'ਚ ਵੀ ਇਹੋ ਜਿਹੇ ਬੱਚੇ ਨੇ ਜਿਹੜੇ ਬਹੁਤ ਸੋਹਲ ਹੁੰਦੇ ਆ, ਵੀ ਆਹ ਚੀਜ਼ ਨਹੀਂ ਕਰਨੀ, ਹਾਏ ਤੂੰ ਲਿਬੜੀ ਜਾਂਦਾ, ਤੂੰ ਐਂ ਕਰੀ, ਉਹ ਚੀਜ਼ਾਂ 'ਤੇ ਸੋਹਲਤਾ ਆ ਜਾਂਦੀ ਹੈ, ਹੈ ਨਾ।
ਹੂੰ ਹੂੰ
ਪਰ ਇਹ ਬਸ ਫੈਮਿਲੀ ਦਾ ਹੀ ਹੁੰਦਾ ਇਹ ਸਾਰਾ, ਵੀ ਉਹਨੂੰ ਦਲੇਰ ਬਣਾਉਣਾ ਜਾਂ ਕੁਛ ਕਰਨਾ, ਕਿਉਂਕਿ ਉਹ ਬੱਚਾ ਤਾਂ ਸਿੱਖਦਾ ਹੀ ਹੁੰਦਾ।
ਹੂੰ।
ਹਾਂਜੀ।
ਜਿਵੇਂ ਸਾਨੂੰ ਉਹੀ ਹੈ ਨਾ ਵੀ ਸਾਡੇ ਹਾਲਾਤ, ਸਾਡੀਆਂ ਸਿਚੁਏਸ਼ਨਸ, ਜਿਵੇਂ ਆਪਾਂ ਕਹਿੰਦੇ ਹਾਂ ਵੀ ਪਿੰਡਾਂ ਦੇ ਮਾਹੌਲ ਨਾਲੋਂ ਸ਼ਹਿਰਾਂ ਦਾ ਮਾਹੌਲ ਥੋੜ੍ਹਾ ਚੇਂਜ ਹੁੰਦਾ ਹੈ ਨਾ, ਉੱਥੇ ਸਹੂਲਤਾਂ ਜ਼ਿਆਦਾ ਹੁੰਦੀਆਂ ਨੇ, ਹੈ ਨਾ, ਤਾਂ ਉਹਦੇ ਵਿੱਚ ਸੁਖਿਆਈ ਜ਼ਿਆਦਾ ਹੁੰਦੀ ਹੈ, ਹੈ ਨਾ।
ਹੂੰ। ਬਾਕੀ
ਤਾਂ ਫਿਰ ਉਹੀ ਗੱਲਾਂ ਨੇ ਕਿ ਕੌਮ ਤਾਂ ਸਾਡੀ ਦਲੇਰਾਂ ਦੀ ਹੋਈ ਹੈ, ਹੈ ਨਾ, ਜੋ ਪੰਜਾਬੀ ਨੇ ਚਾਹੇ ਉਹ ਕਿਤੇ ਵੀ ਬੈਠੇ ਹੋਣ, ਅੰਦਰ ਜਿਹੜਾ ਖੂਨ ਹੈ ਉਹ ਤਾਂ ਦਲੇਰਾਂ ਦਾ ਹੀ ਹੈ, ਹੈ ਨਾ। ਕਰ ਸਕਦੇ ਨੇ ਉਹ ਆਪਣੇ ਬੱਚਿਆਂ ਨੂੰ ਵੀ ਬਣਾ ਸਕਦੇ ਆ। ਜਿਹੜੇ ਕਈ ਵਾਰ ਕਹਿ ਦਿੰਦੇ ਆ, ਜਿਵੇਂ ਹੁਣ ਮੈਮ ਗੱਲ ਕਰਦੇ ਹੁੰਦੇ ਆ, ਪ੍ਰਭਸ਼ਰਨ ਮੈਮ, ਕਿ ਅਸੀਂ ਜਦੋਂ ਪਹਿਲਾਂ ਟੀਮ ਬਣਾਉਂਦੇ ਹੁੰਦੇ ਸੀ ਆਪਣੇ ਗਿੱਧੇ ਦੀ, ਮੈਮ ਹੁਣੀ ਗਿੱਧੇ ਦੀਆਂ ਟੀਮਾਂ ਤਿਆਰ ਕਰਾਉਂਦੇ ਹੁੰਦੇ ਸੀਗੇ, ਤਾਂ ਕਹਿੰਦੇ ਅਸੀਂ ਕਹਿ ਦਿੰਦੇ ਹੁੰਦੇ ਸੀਗੇ ਵੀ ਜਿਹੜੀ ਕੁੜੀ ਨੇ ਐਵੇਂ ਕਿਹਾ ਨਾ ਵੀ ਮੈਨੂੰ ਚੁੱਲ੍ਹੇ 'ਚ ਅੱਗ ਨਹੀਂ ਬਾਲਣੀ ਆਉਂਦੀ, ਮੈਨੂੰ ਸੂਈ 'ਚ ਧਾਗਾ ਨਹੀਂ ਪਾਉਣਾ ਆਉਂਦਾ, ਵੀ ਉਹ ਸਾਡੀ ਟੀਮ ਤੋਂ ਬਾਹਰ ਹੋ ਜਾਓ, ਕਿਉਂਕਿ ਇਹ ਗੱਲ ਹੈ ਸੱਚਾਈ ਇਹ।
ਧਾਗਾ ਨਹੀਂ ਪਾਉਣਾ ਆਉਂਦਾ। ਹਾਂ, ਚਾਹੇ ਉਹਨੂੰ ਲੱਖ ਗਿੱਧਾ ਪਾਉਣਾ ਆਉਂਦਾ ਹੋਵੇ, ਪਰ ਜਿਹੜੀ ਕੁੜੀ ਚੁੰਨੀ ਨੂੰ ਗੋਟਾ ਨਹੀਂ ਲਾ ਸਕਦੀ ਉਹ ਸਾਡੀ ਟੀਮ 'ਚ ਨਾ ਆਵੇ।
ਹਾਂ ਹਾਂ,
ਮੈਮ ਇਹ ਅਨਾਉਂਸ ਕਰ ਦਿੰਦੇ ਸੀ।
ਕਿਉਂਕਿ ਇਹ ਗੱਲ ਇਹ ਸੱਚਾਈ ਹੈ, ਜਿਵੇਂ ਆਪਾਂ ਕਹਿ ਦਈਏ ਚਲੋ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਨੇ, ਪਰ ਇਹ ਹੈ ਸੱਚਾਈ ਕਿ ਚਾਹੇ ਆਪਾਂ ਚਲੋ ਜੋਬ ਕਰਦੇ ਹਾਂ, ਹੈ ਨਾ, ਕੁਛ ਵੀ ਕਰਦੇ ਹਾਂ, ਪਰ ਘਰ ਆ ਕੇ ਤਾਂ ਜੇ ਆਪਾਂ ਸਾਰੇ ਜਣੇ ਬੈਠੇ ਹਾਂ ਤਾਂ ਅਗਲਾ ਇਹੀ ਕਹੂਗਾ, ਹੈ ਨਾ, ਵੀ ਕੁੜੀ ਬੈਠੀ ਹੈ ਵੀ ਚੱਲ ਭਾਈ ਬਣਾ ਲੈ ਤੂੰ ਰੋਟੀਆਂ, ਹੈ ਨਾ। ਤਾਂ ਇਹ ਇੱਕ ਔਰਤ ਦੇ ਚਲੋ ਹਿੱਸੇ ਆਇਆ, ਤਾਂ ਕਿਉਂਕਿ ਉਹਨੂੰ ਬਹੁਤ ਸੋਹਣੀ ਤਰ੍ਹਾਂ ਉਹ ਚੀਜ਼ਾਂ ਮੈਨੇਜ ਕਰਨੀਆਂ ਆਉਂਦੀਆਂ ਨੇ, ਹੈ ਨਾ, ਤਾਂ ਹੀ ਫਿਰ ਉਸੇ 'ਤੇ ਉਹ ਫੋਕਸ ਕੀਤਾ ਜਾਂਦਾ ਕਿ ਚਲੋ ਇਹ ਸੋਹਣੀ ਤਰ੍ਹਾਂ ਇਹ ਚੀਜ਼ ਨੂੰ ਮੈਨੇਜ ਕਰ ਸਕਦੀ ਹੈ, ਇਹ ਘਰੇ ਵੀ ਕੰਮ ਕਰ ਸਕਦੀ ਹੈ, ਇਹ ਬਾਹਰ ਵੀ ਕੰਮ ਕਰ ਸਕਦੀ ਹੈ, ਹੈ ਨਾ।
ਹੂੰ।
ਤਾਂ ਉਹ ਚੀਜ਼ਾਂ ਇਹ ਨਾਲ ਨਾਲ ਫਿਰ ਚੱਲਦੀਆਂ ਰਹਿੰਦੀਆਂ ਨੇ।
ਗੱਲ ਫਿਰ ਉੱਥੇ ਹੀ ਆ ਗਈ, ਸਹਿਣਸ਼ੀਲਤਾ ਔਰਤ 'ਚ।
ਹਾਂ,
ਬਿਲਕੁਲ
ਹਾਂਜੀ।
ਜਿੱਥੋਂ ਆਪਾਂ ਸ਼ੁਰੂ ਹੋਏ ਸੀ।
ਬਿਲਕੁਲ ਬਿਲਕੁਲ।
ਹੂੰ।
ਤੁਹਾਡੀ ਗੱਲ ਤੋਂ ਨਾ ਮੈਨੂੰ ਇੱਕ ਗੱਲ ਯਾਦ ਆ ਗਈ। ਕਈ ਵਾਰ ਕੱਪੜੇ ਘਰੇ ਸੁੱਕਣੇ ਪਾਣੇ ਛੁੱਟੀ ਵਾਲੇ ਦਿਨ, ਤਾਂ ਮੇਰੀ ਮੰਮੀ ਨੇ ਕਿਹਾ ਕਿ ਤੈਨੂੰ ਕੱਪੜੇ ਨਹੀਂ ਸੁੱਕਣੇ ਪਾਣੇ ਆਉਂਦੇ। ਮੈਂ ਕਿਹਾ ਕੱਪੜੇ ਹੀ ਸੁੱਕਣੇ ਪਾਣੇ ਆ, ਫਿਰ ਕੀ ਹੋ ਗਿਆ? ਤੇ ਮੇਰੀ ਮਦਰ ਨੇ ਕਿਹਾ ਕਿ ਕੋਈ ਬੰਦਾ ਜੱਜ ਕਰਦਾ ਨਾ, ਉਹ ਇਹ ਵੀ ਦੇਖਦਾ ਤੁਹਾਡੀ ਇੱਕ ਇੱਕ ਚੀਜ਼ ਦੇ ਵਿੱਚ ਸਲੀਕਾ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ, ਚੀਜ਼ ਦੇਖਦੇ ਆ ਸਲੀਕਾ।
ਸੋ ਸਲੀਕੇ ਦੀ ਵੀ ਘਾਟ ਹੋ ਗਈ ਹੈ ਪੇਸ਼ੈਂਸ ਦੇ ਨਾਲ, ਮੰਨਦੇ ਹੋ ਤੁਸੀਂ?
ਹਾਂਜੀ, ਇਹ ਤਾਂ ਹੈ। ਜਿਵੇਂ ਆਪਾਂ ਗੱਲ ਕਰ ਲੈਂਦੇ ਹਾਂ ਮੋਰਲ ਵੈਲਿਊਜ਼, ਹੈ ਨਾ, ਤਾਂ ਅਸੀਂ ਐਮਐਡ ਦੇ ਵਿੱਚ ਇਹ ਕਈ ਟੋਪਿਕਸ ਲਏ ਸੀਗੇ, ਮੈਂ ਲਿਆ ਸੀ ਇਹ ਟੋਪਿਕਸ ਜੋ ਅਸੀਂ ਚੁਣੇ ਸੀਗੇ ਸਾਰੇ, ਹੈ ਨਾ, ਉਹਨਾਂ ਦੇ ਵਿੱਚੋਂ ਇੱਕ ਟੌਪਿਕ ਲਿਆ ਸੀ ਮੋਰਲ ਵੈਲਿਊਜ਼, ਹੈ ਨਾ। ਤਾਂ ਇਹਦੇ ਵਿੱਚ ਇਹ ਚੀਜ਼ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਹੁਣ ਰਿਸ਼ਤਿਆਂ ਦੀ ਗੱਲ ਹੀ ਲੈ ਲਓ, ਹੈ ਨਾ, ਕਿੰਨੇ ਰਿਸ਼ਤੇ ਨੇ ਜਿਹੜੇ ਆਪਣੇ ਬਹੁਤ ਥੋੜ੍ਹੇ ਹੀ ਦਿਨਾਂ ਦੇ ਵਿੱਚ ਖਤਮ ਹੋ ਜਾਂਦੇ ਨੇ ਸ਼ੁਰੂ ਹੋ ਕੇ, ਹੈ ਨਾ, ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ, ਹੈ ਨਾ, ਚਾਹੇ ਉਹ ਦੋਸਤੀ ਦਾ ਰਿਸ਼ਤਾ ਹੋਵੇ, ਵਿਆਹਾਂ ਦੇ ਤੁਸੀਂ ਲੈ ਲਓ, ਹੈ ਨਾ, ਕੁਛ ਵੀ, ਜਾਂ ਆਪਾਂ ਕਹਿ ਲਈਏ ਵੀ ਪਿਓ ਪੁੱਤ ਦਾ ਰਿਸ਼ਤਾ, ਕਿੰਨੀ ਆਪਾਂ ਖਬਰਾਂ ਪੜ੍ਹਦੇ ਹਾਂ, ਹੈ ਨਾ। ਇਹ ਚੀਜ਼ਾਂ ਦੇ ਵਿੱਚ ਉਹ ਮੋਰਲ ਵੈਲਿਊ ਆਪਣੀਆਂ ਕੰਮ ਕਰਦੀਆਂ ਨੇ, ਹੈ ਨਾ। ਤੁਸੀਂ ਵੱਡਿਆਂ ਨਾਲ ਕਿਵੇਂ ਬੋਲਣਾ, ਤੁਸੀਂ ਛੋਟਿਆਂ ਨਾਲ ਕਿਵੇਂ ਬੋਲਣਾ, ਹੈ ਨਾ, ਉਹਨਾਂ ਦੇ ਸਤਿਕਾਰ ਦਾ ਤੁਸੀਂ ਕਿਵੇਂ ਖਿਆਲ ਰੱਖਣਾ, ਹੈ ਨਾ, ਇਹ ਤੁਹਾਡੇ ਵਿਵਹਾਰ 'ਤੇ ਹੀ ਸਾਰਾ ਡਿਪੈਂਡ ਕਰਦਾ। ਤਾਂ ਇਹ ਚੀਜ਼ਾਂ ਤਾਂ ਖਤਮ ਹੋ ਹੀ ਰਹੀਆਂ ਨੇਗੀਆਂ ਹੌਲੀ ਹੌਲੀ, ਹੈ ਨਾ। ਤਾਂ ਫਿਰ ਉਹੀ ਹੈ ਵੀ ਇਹਨਾਂ ਚੀਜ਼ਾਂ ਨੂੰ ਜੇ ਸੰਭਾਲਣਾ ਹੈ, ਜਿਵੇਂ ਮੈਮ ਹੋਣਾ ਨੇ ਇਹ ਵੈਬ ਸੀਰੀਜ਼ ਤਿਆਰ ਕੀਤੀ ਹੈ, ਹੈ ਨਾ, ਤਾਂ ਉਹਦੇ ਵਿੱਚ ਵੀ ਇਹੀ ਦਿਖਾਇਆ ਗਿਆ ਰੀਤਾਂ ਨਾਲ ਪ੍ਰੀਤਾਂ ਵਿੱਚ ਵੀ ਕਿ ਉਹ ਰਿਸ਼ਤਿਆਂ ਨੂੰ ਕਿਵੇਂ ਮਾਨਤਾ ਦਿੰਦੇ ਸੀਗੇ, ਹੈ ਨਾ, ਇੱਕ ਇੱਕ ਰਿਸ਼ਤੇ ਨੂੰ ਕਿੰਨੀ ਅਹਿਮੀਅਤ ਦਿੱਤੀ ਜਾਂਦੀ ਸੀ ਕਿ ਉਹਨਾਂ ਨੂੰ ਇਹ ਲੱਗੇ ਕਿ ਮਤਲਬ ਸਾਡੀ ਵੀ ਇਹਨਾਂ ਦੀ ਜ਼ਿੰਦਗੀ 'ਚ ਕੋਈ ਅਹਿਮੀਅਤ ਹੈ। ਚਾਚੇ ਤਾਇਆਂ ਦੀ, ਮਾਮਿਆਂ ਦੀ, ਹਜੇ ਕਹਿ ਲਓ ਤੁਸੀਂ ਪੇਰੈਂਟਸ ਦੀ ਉੱਥੇ ਗੱਲ ਘੱਟ ਜਾਂਦੀ ਸੀ ਸਮਾਂ ਦੀ, ਮਾਮੇ, ਚਾਚੇ, ਤਾਏ, ਹੈ ਨਾ, ਉਹਨਾਂ ਦੀ ਬੱਚੇ ਜ਼ਿਆਦਾ ਗੱਲ, ਮਤਲਬ ਇਹ ਉਹਨਾਂ ਦੀ ਵੀ ਘੂਰ ਮੰਨਦੇ ਸੀਗੇ ਉਹ ਜੇ ਇਹ ਸੀ।
ਜੀ।
ਅੱਜ ਕੱਲ੍ਹ ਤਾਂ ਫਿਰ ਇਹ ਚੀਜ਼ਾਂ ਨੇ ਵੀ ਕਈ ਵਾਰ ਤਾਂ ਮੈਨੂੰ ਲੱਗਦਾ ਆਪਣੇ ਮਾਤਾ ਪਿਤਾ ਦੀ ਵੀ ਗੱਲ ਬੱਚੇ ਨਹੀਂ ਅੱਜ ਕੱਲ੍ਹ ਸੁਣਦੇ, ਹੈ ਨਾ। ਤਾਂ ਉਹਨੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਕੀ ਮਰਿਆਦਾਵਾਂ ਹੁੰਦੀਆਂ ਸੀ, ਕੀ ਰਿਸ਼ਤਿਆਂ ਦੀਆਂ ਜਿਹੜੀਆਂ ਸੀਗੀਆਂ ਵੀ ਉਹਨਾਂ ਲਈ ਮਾਨਤਾਵਾਂ ਹੁੰਦੀਆਂ ਸੀਗੀਆਂ, ਵਿਵਹਾਰ ਹੁੰਦੇ ਸੀ ਲੋਕਾਂ ਦੇ, ਹੈ ਨਾ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਵੈਬ ਸੀਰੀਜ਼ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਤਾਂ ਸਾਨੂੰ ਵੀ ਇਹ ਚੀਜ਼ ਲੱਗਦੀ ਹੁੰਦੀ ਹੈ ਕਿ ਇਹਦੇ ਵਿੱਚ ਬਹੁਤ ਅਜਿਹਾ ਕੁਛ ਹੈ ਜਿਹੜਾ ਸਾਨੂੰ ਸਿੱਖਣ ਦੀ ਲੋੜ ਹੈ ਅਤੇ ਆਪਣੇ ਬੱਚਿਆਂ ਨੂੰ ਦਿਖਾਉਣ ਦੀ ਲੋੜ ਹੈ।
ਬਿਲਕੁਲ। ਤੁਸੀਂ ਐਮਐਡ ਦੀ ਪੜ੍ਹਾਈ ਕਰ ਰਹੇ ਹੋ, ਤੁਸੀਂ?
ਮੈਂ ਮਿਊਜ਼ਿਕ ਦੀ MA complete ਕੀਤੀ ਹੈ ਪਟਿਆਲਾ ਯੂਨੀਵਰਸਿਟੀ। ਹਾਂਜੀ ਹਾਂਜੀ।
ਬਹੁਤ ਬਹੁਤ ਸੋਹਣੀ ਗੱਲ ਹੈ। ਸੋ ਅਖੀਰ 'ਤੇ ਚੱਲਦੇ ਹਾਂ, ਗੱਲਾਂ ਸ਼ਾਇਦ ਤੁਹਾਡੇ ਨਾਲ ਹੋਰ ਵੀ ਬਹੁਤ ਜ਼ਿਆਦਾ ਸੋਹਣੀਆਂ ਸੋਹਣੀਆਂ ਹੋ ਸਕਦੀਆਂ।
ਹਾਂਜੀ
ਕੁਛ ਅਜਿਹਾ ਜੋ ਤੁਸੀਂ ਸਾਨੂੰ ਸੁਣਾਉਣਾ ਚਾਹੁੰਦੇ ਹੋ, ਤੁਹਾਨੂੰ ਦੋਨਾਂ ਨੂੰ ਬਹੁਤ ਪਸੰਦ ਹੈ, ਤੁਹਾਨੂੰ ਦੋਨਾਂ ਨੂੰ ਪਸੰਦ ਹੈ।
ਹਾਂਜੀ। ਅਸੀਂ ਇੱਕ ਇਹੀ ਵੈਬ ਸੀਰੀਜ਼ ਦੇ ਵਿੱਚ ਰੀਤਾਂ ਨਾਲ ਪ੍ਰੀਤਾਂ ਦੇ ਵਿੱਚ ਇੱਕ Song, ਹਾਂ, ਸਾਨੂੰ ਉਹ ਬਹੁਤ ਅੱਛਾ ਲੱਗਦਾ।
ਸੋ ਹਾਂ, ਵੈਬ series ਦੇ ਹੀ ਅਸੀਂ ਤੁਹਾਨੂੰ Song ਸੁਣਾ ਰਹੇ ਹਾਂ। ਉਸ ਤੋਂ ਪਹਿਲਾਂ ਅਸੀਂ ਦੱਸ ਦਈਏ ਹੈ ਨਾ ਵੀ chaupal 'ਤੇ ਆਪਣੀ ਜਿਹੜੀ ਹੈ ਉਹ ਰਿਲੀਜ਼ ਹੋ ਚੁੱਕੀ ਹੈ, ਉਹਦੇ ਐਪੀਸੋਡ ਵੀ ਆ ਚੁੱਕੇ ਨੇ, ਸੋ ਤੁਸੀਂ ਸਾਰਿਆਂ ਨੇ ਦੇਖਣੀ ਹੈ।
ਹਾਂ, ਹਾਂਜੀ ਹਾਂਜੀ। ਹੂੰ।
ਉਹਦੇ 'ਚ ਸਾਰਾ ਕੁਝ ਕਲਚਰਲ ਹੈ ਆਪਣਾ, ਤੇ ਅਸੀਂ ਤੁਹਾਨੂੰ ਉਹਦਾ ਐਪੀਸੋਡ ਦਾ ਹੀ ਹੈ ਜਿਹੜਾ ਉਹ ਸੁਣਾ ਦਿੰਦੇ ਹਾਂ।
ਆਈਆਂ ਨੀ ਤੇਰੀਆਂ ਗੁੱਡੋ ਭੈਣਾਂ ਭਰਜਾਈਆਂ ਗੁੱਡੋ, ਸੰਗ ਸਹੇਲਣਾ ਆਈਆਂ ਨੀ ਤੈਨੂੰ ਮਹਿੰਦੀ ਲਗਾਵਣ, ਮਹਿੰਦੀ ਰਚਾਵਣ ਆਈਆਂ ਨੀ ਲਾਡੋ ਰਾਣੀਏ ਨੀ ਵੀਰਾਂ ਪਿਆਰੀਏ ਨੀ ਤੇਰੇ ਸ਼ਗਨ ਮਨਾਵਣ ਆਈਆਂ ਨੀ ਤੈਨੂੰ ਮਹਿੰਦੀ ਲਗਾਵਣ।
ਪਲੀਜ਼ ਕੁਛ ਹੋਰ ਵੀ ਸੁਣਾ ਦਿਓ।
ਇਸੇ ਵੈਬ ਸੀਰੀਜ਼ ਦਾ ਇੱਕ ਹੋਰ Song ਹੈ, ਸਾਨੂੰ ਵਧੀਆ ਲੱਗਦਾ ਉਹ।
ਬਾਬਲਾ ਚਿੱਟੀਆਂ ਬਹੁਤ ਵਧੀਆ ਲੱਗਦਾ, ਉਹਦੀ ਕੰਪੋਜੀਸ਼ਨ ਬਹੁਤ ਵਧੀਆ ਤੇ ਬਹੁਤ ਵਧੀਆ ਰਸਮ ਤੇ ਉਹ ਜਿਹੜਾ Song ਹੈ।
ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ ਤੋਂ ਉੱਡਦੀਆਂ ਆਈਆਂ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ ਤੋਂ ਉੱਡਦੀਆਂ ਆਈਆਂ। ਬਾਬਲ ਕਾਹਨੂੰ ਦੂਰ ਵਿਆਹਿਆ, ਮੈਨੂੰ ਦੂਰ ਵਿਆਹਿਆ, ਮੇਰਾ ਕੂੰਜ ਵਿਛੋੜਾ ਪਾਇਆ। ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ ਤੋਂ ਉੱਡਦੀਆਂ ਆਈਆਂ। ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ ਤੋਂ ਉੱਡਦੀਆਂ ਆਈਆਂ।
ਬਹੁਤ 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 ਜ਼ਿਆਦਾ ਸੋਹਣਾ, ਸ਼ੁਕਰੀਆ।
Thank you ਜੀ, thank you.
Best best ਵਿਸ਼ੇਸ ਤੁਹਾਡੇ ਫਿਊਚਰ ਲਈ ਔਰ ਇਸ ਵੈਬ ਸੀਰੀਜ਼ ਦੇ ਲਈ ਵੀ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਸੋ ਕਮਲ ਤੇ ਮਨਜਿੰਦਰ ਦੇ ਨਾਲ ਬਹੁਤ ਸੋਹਣੀ ਗੱਲਬਾਤ ਹੋਈ। ਜੋ ਤੁਸੀਂ ਇਹਨਾਂ ਨੂੰ ਸੁਣੋਗੇ ਤਾਂ ਤੁਹਾਡਾ ਵੀ ਦਿਲ ਕਰੇਗਾ ਕਿ ਇਹ ਗਾਏ ਜਾਣ ਤੇ ਅਸੀਂ ਬੈਠ ਕੇ ਇਹਨਾਂ ਨੂੰ ਸੁਣਦੇ ਰਹੀਏ। ਵੈਬ ਸੀਰੀਜ਼ chaupal ਤੇ ਰਿਲੀਜ਼ ਹੋ ਗਈ ਹੈ। ਉਮੀਦ ਹੈ ਕਿ ਤੁਹਾਨੂੰ ਇਹ ਵੈਬ ਸੀਰੀਜ਼ ਬੇਹੱਦ ਪਸੰਦ ਆਏਗੀ ਔਰ ਇੱਕ ਵਾਰ ਤੁਸੀਂ ਸਾਰੇ ਇੱਕ ਰਿਵਾਈਜ਼ ਦੇ ਵਿੱਚ ਚਲੇ ਜਾਓਗੇ ਕਿ ਸਾਡੇ ਕਲਚਰ ਦੀਆਂ ਕੁਝ ਅਜਿਹੀਆਂ ਚੀਜ਼ਾਂ ਜੋ ਅੱਜ ਮਿਸ ਹੋ ਗਈਆਂ, ਉਹਨਾਂ ਦੀ ਕੀ ਇੰਪੋਰਟੈਂਸ ਸੀ ਸਾਡੀ ਜ਼ਿੰਦਗੀ ਦੇ ਵਿੱਚ। ਕਿਉਂਕਿ ਮੇਰੀ ਮਦਰ ਅਕਸਰ ਕਹਿੰਦੇ ਹੁੰਦੇ ਆ ਕਿ ਜ਼ਰੂਰੀ ਨਹੀਂ ਹੁੰਦਾ, ਜੇ ਸਿਆਣਿਆਂ ਨੇ ਕੋਈ ਗੱਲ ਕਹੀ ਸੀ ਤਾਂ ਉਹਦਾ ਕੋਈ ਨਾ ਕੋਈ ਅਰਥ ਜ਼ਰੂਰ ਹੋਵੇਗਾ। ਸੋ chaupal ਤੇ ਵੈਬ ਸੀਰੀਜ਼ ਰੀਤਾਂ ਨਾਲ ਪ੍ਰੀਤਾਂ ਦੇਖਣਾ ਨਾ ਭੁੱਲਿਓ।